ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹਾ ਹਲਕੇ ਦੇ ਕਰੀਬ ਚੌਦਾਂ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਅੱਜ VOTING ਹੋ ਰਹੀ ਆ। ਦੱਸ ਦਈਏ ਕਿ ਪੰਦਰਾਂ ਅਕਤੂਬਰ ਨੂੰ ਜਦੋਂ ਪੰਚਾਇਤੀ ਚੋਣਾਂ ਹੋਈਆਂ ਤਾਂ ਇਹ ਉਹ ਪਿੰਡ ਨੇ ਜਿਨ੍ਹਾਂ ਦੀਆਂ ਚੋਣਾਂ ਕਿਸੇ ਨਾ ਕਿਸੇ ਕਾਰਨ ਕਰਕੇ ਰੱਦ ਕਰ ਦਿੱਤੀਆਂ ਗਈਆਂ। ਜੇ ਦੱਸ ਦਈਏ ਤਾਂ ਉਸ ਸਮੇਂ ਜਿਹੜਾ ਗਿੱਦੜਬਾਹਾ ਹਲਕਾ ਪੂਰਾ ਸੁਰਖੀਆਂ ਦੇ ਵਿੱਚ ਰਿਹਾ। ਇਹਨਾਂ ਚੋਣਾਂ ਦੇ ਲਈ ਧਰਨੇ ਲੱਗਦੇ ਰਹੇ ਨੇ, ਕਾਫੀ ਦੂਸ਼ਣਬਾਜ਼ੀ ਇੱਕ ਦੂਜੇ ਦੇ ਉੱਤੇ ਹੋਈ ਆ, ਪਰ ਉਸ ਉਪਰੰਤ ਇਹ ਚੋਣਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ। ਅੱਜ ਚੌਦਾਂ ਦੇ ਵਿੱਚੋਂ ਇੱਕ ਪਿੰਡ ਦੌਲਾ ਦੇ ਵਿੱਚ ਸਰਪੰਚੀ ਲਈ ਚੋਣ ਹੋ ਰਹੀ ਹੈ, ਤਾਂ ਬਾਕੀ ਪਿੰਡਾਂ ਦੇ ਵਿੱਚ ਪੰਚਾਇਤ ਮੈਂਬਰਾਂ ਲਈ ਚੋਣ ਪ੍ਰਕਿਰਿਆ ਜਿਹੜੀ ਆ ਉਹ ਚੱਲ ਰਹੀ ਆ। ਤਸਵੀਰਾਂ ਤੁਹਾਡੇ ਨਾਲ ਪਿੰਡ ਮੱਲਨ ਤੋਂ ਸਾਂਝੀਆਂ ਕਰ ਰਹੇ ਹਾਂ। ਗਿੱਦੜਬਾਹਾ ਹਲਕੇ ਦਾ ਪਿੰਡ ਹੈ ਤਾਂ ਇੱਥੇ ਵੀ ਪੰਚਾਇਤ ਮੈਂਬਰ ਦੇ ਲਈ ਵੋਟਾਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ। ਸਵੇਰੇ ਅੱਠ ਵਜੇ ਤੋਂ ਹੀ ਜਿਹੜੀ ਆ ਉਹ VOTING ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਔਰ ਲਗਾਤਾਰ ਪੂਰਨ ਅਮਨ ਸ਼ਾਂਤੀ ਦੇ ਨਾਲ ਇਸ ਹਲਕੇ ਦੇ ਵਿੱਚ ਕਰੀਬ ਜਿਹੜੇ ਚੌਦਾਂ ਪਿੰਡਾਂ ਦੇ ਵਿੱਚ ਛੱਬੀ ਬੂਥ ਬਣਾਏ ਗਏ ਨੇ ਔਰ ਇਹਨਾਂ ਛੱਬੀ ਬੂਥਾਂ ਦੇ ਉੱਤੇ ਚੋਣ ਹੋ ਰਹੀ ਹੈ। ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਲੋਕ ਜਿਹੜੇ ਆਪਣੇ VOTING ਹੱਕ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਨੇ। ਕੁਝ ਪਿੰਡਾਂ ਦੇ ਵਿੱਚ ਕਤਾਰਾਂ ਲੱਗੀਆਂ ਹੋਈਆਂ ਨੇ, ਕਿਉਂਕਿ ਬਹੁਤੇ ਪਿੰਡਾਂ ਦੇ ਵਿੱਚ ਪੰਚਾਇਤ ਮੈਂਬਰ ਦੀ ਚੋਣ ਆ, ਤਾਂ ਵਾਰਡ ਵਾਈਜ਼ ਜੇਕਰ ਗੱਲ ਕਰੀਏ ਤਾਂ ਦੋ ਸੌ ਤੋਂ ਲੈ ਕੇ ਚਾਰ ਸੌ ਵੋਟ ਇੱਕ ਵਾਰਡ ਦੇ ਵਿੱਚ ਆ। ਤੇ ਇਸ ਦਰਮਿਆਨ ਜਿਹੜੀਆਂ ਬਹੁਤੇ ਪਿੰਡਾਂ ਦੇ ਵਿੱਚ ਕਤਾਰਾਂ ਜਿਹੜੀਆਂ ਨੇ ਉਹ ਨਜ਼ਰ ਨਹੀਂ ਆ ਰਹੀਆਂ। ਲੋਕ ਆ ਰਹੇ ਨੇ, ਆਰਾਮ ਨਾਲ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਕੇ ਵਾਪਸ ਜਾ ਰਹੇ ਨੇ ਔਰ VOTING ਪ੍ਰਕਿਰਿਆ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਹੈ। ਪਿੰਡ ਦੌਲਾ ਦੇ ਵਿੱਚ ਜੋ ਤਸਵੀਰਾਂ ਆਈਆਂ ਨੇ, ਉੱਥੇ ਲੰਮੀਆਂ ਕਤਾਰਾਂ ਨੇ, ਸਰਪੰਚੀ ਦੇ ਲਈ ਚੋਣ ਹੋ ਰਹੀ ਹੈ। ਬਾਕੀ ਤੇਰਾਂ ਪਿੰਡਾਂ ਦੇ ਵਿੱਚ ਪੰਚੀ ਦੇ ਲਈ ਚੋਣਾਂ ਹੋ ਰਹੀਆਂ ਨੇ, ਤਾਂ ਲੋਕ ਉੱਥੇ ਆਰਾਮ ਨਾਲ ਆ ਕੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਰਹੇ ਨੇ। ਪੁਲਿਸ ਵੱਲੋਂ ਸਖਤ ਸੁਰੱਖਿਆ ਦੇ ਜਿਹੜੇ ਨੇ ਉਹ ਸਖਤ ਪ੍ਰਬੰਧ ਕੀਤੇ ਗਏ ਨੇ, ਉਹ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਇੱਥੇ ਹੀ ਦੱਸ ਦਈਏ ਕਿ ਕਰੀਬ ਚਾਰ ਵਜੇ ਜਦੋਂ ਇਹ ਚੋਣ ਪ੍ਰਕਿਰਿਆ ਜਿਹੜੀ ਖਤਮ ਹੋਣੀ ਆ ਤਾਂ ਨਤੀਜੇ ਵੀ ਨਾਲ ਦੀ ਨਾਲ ਆਉਣੇ ਨੇ। ਸੋ ਸਾਰੀ ਚੋਣ ਪ੍ਰਕਿਰਿਆ ਤੋਂ ਲੈ ਕੇ ਨਤੀਜਿਆਂ ਤੱਕ ਨਜ਼ਰ ਬਣਾ ਕੇ ਰੱਖਾਂਗੇ। ਗਿੱਦੜਬਾਹਾ ਹਲਕੇ ਦੇ ਕਰੀਬ ਚੌਦਾਂ ਪਿੰਡਾਂ ਦੇ ਵਿੱਚ ਅੱਜ ਜਿਹੜੀ ਆ ਉਹ ਚੋਣ ਪ੍ਰਕਿਰਿਆ ਪੂਰਨ ਅਮਨ ਸ਼ਾਂਤੀ ਦੇ ਨਾਲ ਚੱਲ ਰਹੀ ਹੈ।
ਤੁਹਾਨੂੰ ਪਤਾ ਹੀ ਪਹਿਲਾਂ ਪੰਚਾਇਤ ਇਲੈਕਸ਼ਨ ਹੋਈ ਸੀ ਤੇ ਵੀਹ ਕੁ ਪਿੰਡਾਂ 'ਚ ਪ੍ਰੋਬਲਮ ਆਈ ਸੀ, ਕਾਗਜ਼ ਰਿਜੈਕਟ ਹੋ ਗਏ ਸੀ ਜਾਂ ਕੋਈ ਕੈਂਸਲ ਹੋ ਗਏ ਸੀ। ਉਹ ਇਲੈਕਸ਼ਨ ਕਮਿਸ਼ਨ ਨੇ ਦੁਬਾਰਾ ਜਿਹੜੇ ਇਲੈਕਸ਼ਨ ਅੱਜ ਹੋ ਰਹੇ ਆ, ਸਾਡੇ ਪੰਦਰਾਂ ਲੋਕੇਸ਼ਨਾਂ ਹੈ, ਟੋਟਲ ਛੱਬੀ ਬੂਥ ਹੈ। ਇੱਕ ਪਿੰਡ ਦੀ ਸਰਪੰਚੀ ਹੈ ਦੋਲੇ ਦੀ ਤੇ ਬਾਕੀ ਪਿੰਡਾਂ ਦੇ ਪੰਚਾਂ ਦੀਆਂ ਵੋਟਾਂ ਹੋ ਰਹੀਆਂ।
ਪ੍ਰਬੰਧ ਕਿਸ ਤਰ੍ਹਾਂ ਸਰ ਜੀ?
ਪ੍ਰਬੰਧ ਬਿਲਕੁਲ ਸੁਖਾਵੇਂ ਜੀ, ਕੋਈ ਪ੍ਰੋਬਲਮ ਨਹੀਂ, ਪੀਸਫੁਲ ਇਲੈਕਸ਼ਨ ਹੋਣਗੇ। ਤੁਹਾਨੂੰ ਪਤਾ ਪਹਿਲਾਂ ਜਿੰਨੀ ਚੋਣ ਵੀ ਪਰਮਾਤਮਾ ਦੀ ਕਿਰਪਾ ਨਾਲ ਪੀਸਫੁਲੀ ਹੋਈ ਹੈ, ਉਹ ਤਾਂ ਇਲੈਕਸ਼ਨ ਬਹੁਤ ਛੋਟਾ ਪੀਸਫੁਲੀ ਹੋਊਗਾ, ਕਿਰਪਾ ਰਹੂਗੀ ਪਰਮਾਤਮਾ ਦੀ।
ਕਿੰਨੀ ਫੋਰਸ ਲਾਈ ਜਾ ਰਹੀ ਹੈ ਕੋਈ?
ਅਸੀਂ ਇੱਕ ਇੱਕ ਬੂਥ ਤੇ ਦਸ ਦਸ ਜਵਾਨ ਲਾਏ ਨੇ ਇਸ ਟਾਈਮ ਤੇ ਪੈਟਰੋਲਿੰਗ ਪਾਰਟੀਆਂ ਲਾਈਆਂ, ਪੈਟਰੋਲਿੰਗ ਪਾਰਟੀ ਦੇ ਉੱਪਰ ਇੱਕ ਡੀਐਸਪੀ ਸਾਹਿਬਾਨ, ਉਹਦੇ ਉੱਪਰ ਇੱਕ ਐਸਪੀ ਸਾਹਿਬਾਨ,
ਕੀ ਮੈਸੇਜ ਕੀ ਦੇਣਾ ਸਰ ਵੋਟਰ ਜਿਸ ਨਾਲ ਕੋਈ?
ਮੇਰੀ ਆਮ ਪਬਲਿਕ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਇਲੈਕਸ਼ਨ 'ਚ ਜਿੱਤ ਹਾਰ ਹੁੰਦੀ ਰਹਿੰਦੀ ਹੈ। ਜੇ ਜਿੱਤ ਦੀ ਖੁਸ਼ੀ ਮਨਾਉਣਾ ਚਾਹੁੰਦੇ ਹੋ ਤਾਂ ਬਰਦਾਸ਼ਤ ਹਾਰ ਕਰਨਾ ਸਿੱਖੋ, ਹਾਰ ਬਰਦਾਸ਼ਤ ਕਰਨਾ ਸਿੱਖੋ।
ਵੋਟਰਾਂ ਨੂੰ ਕੀ ਕੀਤਾ?
ਵੋਟਰਾਂ ਨੂੰ ਅਪੀਲ ਹੈ ਵੀ ਆਪਦਾ ਭਾਈਚਾਰਾ ਬਣਾ ਕੇ ਰੱਖੋ। ਇਲੈਕਸ਼ਨ ਤਾਂ ਇਸ ਸਾਲ ਆਉਂਦੇ ਰਹਿਣੇ ਆ, ਤੇ ਪਿੰਡ 'ਚ ਭਾਈਚਾਰਾ ਖਰਾਬ ਨਹੀਂ ਕਰਨਾ।